ਬਾਬਾ ਉੱਤੇ ਬਹਿ ਕੇ ਗੇੜੇ ਦੇ ਕੇ ਦੇਖ। ਬਾਬੇ ਨੇ ਆਰਾ ਜਾਨਵਰ ਤਿਆਰ ਕਰ ਲਿਆ, ਆਪਾਂ ਕਹਿੰਦੇ ਇੱਥੇ ਬਹਿ ਕੇ ਪਿੰਡ 'ਚ ਗੇੜੇ ਦਿਆ ਕਰਨੇ ਆ।
ਪੈਂਦੀ ਆ ਨਾ ਖਾਲੀ ਕਨਾ।
ਖਾਲੀ ਪੈਂਦੀ ਆ।
ਚਲੋ ਜੀ।
ਬਾਬਾ ਕੱਟ ਕੁੱਟ ਚੰਗਾ ਪਵਾਈ ਫਿਰਦਾ ਤੂੰ। ਐ ਐ ਦੋ ਲੱਤਾਂ ਦੇ ਕਰ। ਏ ਏ ਏ ਬਾਬਾ ਉੱਤੇ ਬਹਿ ਕੇ ਨਾ ਗੇੜਾ ਦੇ ਦੇ ਇੱਕ, ਐਂ ਕਾਹਤੋਂ ਕਰਦਾ? ਚੱਲ ਗੇੜਾ ਦੇ ਦੇ ਇੱਕ, ਉੱਤੇ ਬਹਿ ਕੇ ਉੱਧਰ ਲੈ ਜਾ। ਐ ਕਿਉਂ? ਹੂੰ ਬਾਬਾ ਕਰਾਉਂਦਾ ਪੂਰੇ ਕਰਤੱਬ। ਹਾਂ ਬਾਬਾ ਹੁਣ ਗੇੜਾ ਵੀ ਦੇ ਦੇ ਇੱਕ, ਐਂ ਕਦੋਂ ਕਰਦਾ ਯਾਰ? ਇੱਧਰ ਲਿਆ ਹੁਣ, ਆ ਜਾ। ਏ ਬਾ ਕਰੂ ਕੁਛ ਅੱਜ, ਹੁਣ ਘੋੜੀ ਕੱਢ ਲਿਆ ਆ। ਬਾਬਾ ਕੀ ਇਰਾਦੇ ਆ ਤੇਰੇ ਅੱਜ?
ਰਾਤੇ ਕੀ ਆ, ਖੱਬਲ ਨੂੰ ਜਾਣਾ, ਗਰਮੀ ਨੇ ਮੈਂ ਲਹੂ ਪੀਤਾ ਪਿਆ।
ਗਰਮੀ ਬਹੁਤ ਹੈ।
ਘੋੜੀ ਸੇਲ ਕਰਨੀ ਆ ਆਪਾਂ, ਜੇ ਕੋਈ ਗਾਹਕ ਹੋਇਆ ਦੱਸ ਦੀ। ਸਵਾ ਮਹੀਨੇ ਦੀ ਗੱਭਣ ਆਪਣੇ ਹੰਟਰ ਤੋਂ, ਇਕਾਹਠ ਇੰਚ ਹਾਈਟ ਆ ਫੱਟੀ ਵਾਲੀ ਦੀ ਵਿੱਚ।
ਠੀਕ ਆ, ਠੀਕ ਆ।
ਫਰੰਟ ਤੇ ਆ ਮਾੜਾ ਜਿਹਾ ਕੰਨਾਂ ਦੀ ਫੋਟੋ ਵੀਡੀਓ।
ਲੈਂਦੀ ਆ ਲੈ ਦਿਖਾ ਕਰਕੇ।
ਹਾਂ ਦੇਖ, ਹਾਂ ਰੱਸਾ ਇਧਰ ਆਣ।
ਹਾਂ
ਨਹੀਂ ਆਏ ਤਾਂ ਸਾਰੇ ਸਟੰਟ ਕਰ ਲੈਂਦੀਆਂ ਇਹਦੀ ਕਿੱਡੀ।
ਕਰਾ ਵੀ ਫਿਰ ਕੋਈ, ਫਿਰ ਵੀ ਪਤਾ ਲੱਗੂ ਦਰਸ਼ਕਾਂ ਨੂੰ।
ਹੁਣ ਇਹਨੂੰ ਦੱਸ ਕੀ ਕਰਾਂ, ਐਂ ਦਿਖਾਵਾਂ? ਐਂ ਐਂ ਤਾਂ ਕੀ ਕਹਿੰਦੀ ਵਿਚਾਰੇ ਨੂੰ, ਭੱਜ ਨਾ ਜਾਵੇ ਬਸ। ਇਹ ਆਪਾਂ ਹੀ ਉਹਦਾ ਭਕਾਈ ਮਾਰਦਾ ਜੀ।
ਬਾਬਾ ਉਹ ਘੋੜੀ ਅੱਗੇ ਨਾਲੋਂ ਹਨਾ ਬਾਬਾ ਰਾਜੀ ਹੋ ਗਈ ਹੈ ਨਾ, ਬਹੁਤ ਫਰਕ ਪੈ ਗਿਆ ਹੈ ਨਾ ਅੱਗੇ ਨਾਲੋਂ।
ਹਾਂ ਹਾਂ ਬਾਈ, ਬੜੀ ਕਿਰਪਾ ਕੀਤੀ ਮਹਾਰਾਜ। ਇਹ ਆਏ ਆ ਜਿਹਨੂੰ ਆਪਾਂ ਕਹਿੰਦੇ ਆ ਆਪਣਾ ਭਰਾ ਜੀ ਭਰਾ, ਇਹੋ ਜਿਹੇ ਬੰਦੇ ਮਾਰ ਜਾਂਦੇ ਆਪਣੀ ਤੇ। ਕਹਿੰਦਾ ਵੀ ਬੰਦੇ ਨੇ ਫੱਟੀ ਦਿੱਤੀ ਸੀ ਆਪਾਂ ਨੂੰ ਬਾਈ, ਜਮਾ ਹੌਸਲਾ ਹੀ ਤੋੜਦਾ ਸੀਗਾ।
ਅੱਛਾ
ਤੇ ਬਾਈ ਗੋਰੇ ਨਾਲ ਗੱਲ ਕੀਤੀ ਜਦੋਂ ਮੈਂ ਇੱਥੇ ਆਉਣ ਲੱਗਿਆ, ਬਾਈ ਕਹਿੰਦਾ ਲੈ ਆ ਕੋਈ ਨਾ ਕਰ ਲਾਂਗੇ ਰਾਜੀ। ਹੁਣ ਘੋੜੀ ਤੂੰ ਦੇਖ, ਪਹਿਲਾਂ ਹੀ ਦਿਖਾ ਦਾਂਗੇ, ਫੱਟੀ ਸੀ ਤੇ ਆਹ ਦੇਖ ਹੁਣ ਮੱਖੀ ਤਿਲਕਦੀ, ਨਾਲੇ ਘੋੜੀ ਸਵਾ ਮਹੀਨੇ ਦੀ ਗੱਭਣ। ਹੁਣ ਹੌਸਲਾ, ਹੁਣ ਜ਼ਿੰਦਗੀ ਜਿਉਣ ਦਾ ਸਵਾਦ ਆਉਂਦਾ।
ਹੂੰ ਸਹੀ ਆ, ਸਹੀ ਆ।
ਮਹਾਰਾਜ ਲੰਮੀਆਂ ਤਰੱਕੀਆਂ, ਲੰਮੀਆਂ ਉਮਰਾਂ ਬਖਸ਼ੇ ਬਾਈ ਵਰਗਿਆਂ ਨੂੰ।
ਘੋੜੀ ਬਹੁਤ ਸੋਹਣੀ ਬਣ ਗਈ ਅੱਗੇ ਨਾਲੋਂ।
ਹੂੰ ਆ ਕਰਮਾਂ ਵਾਲੀ ਕਹਿ ਦਿੰਦੇ ਆ ਇਹ ਵੱਡੀ ਉਮਰ ਦੀ ਘੋੜੀ ਵੀ ਬੁੱਢੀ ਹੁੰਦੀ ਆ। ਆ ਭੈਣ ਕੋਈ ਬਹਿ ਕੇ ਦਿਖਾਵੇ ਨਾ ਪੈ ਚੱਡੇ ਪੂਛਾਂ ਲਵਾ ਦੇਵੇ ਤਾਂ ਕਹੇ ਮੈਨੂੰ।
ਗਰਮੀ ਬਹੁਤ ਆ। ਘੋੜੀਆਂ ਆਪਣੀਆਂ ਤੁਸੀਂ ਦੇਖੋ।
ਕੀ ਹੋ ਗਿਆ ਕਿ ਹੋਰ ਮੇਰਾ ਢਾਈ ਲੱਖ ਖੜਾ।
ਉਰੇ ਹਾਂ, ਆਉਂਦੀ ਆ ਦੰਦੀ ਵੱਢਣ। ਓਏ ਓਏ, ਕਿਵੇਂ ਆ? ਗਰਮੀ ਬਹੁਤ ਆ, ਗਰਮੀ ਕਰਕੇ ਸਾਰੇ ਜਾਨਵਰਾਂ ਦਾ ਬੁਰਾ ਹਾਲ ਹੀ ਆ। ਹੁਣ ਲੈ ਕੇ ਚੱਲਦੇ ਆਪਾਂ ਘੋੜਿਆਂ ਕੋਲੇ। ਗਰਮੀ ਪੂਰੀ ਆ, ਘੋੜੇ ਕੱਢਣ ਦਾ ਹੁਣ ਔਖਾ ਵਾ, ਬਾਹਰ ਕੱਢਣ ਨੂੰ ਜੀ ਨਹੀਂ ਕਰਦਾ ਵਿਚਾਰਿਆਂ ਨੂੰ ਗਰਮੀ 'ਚ ਇੰਨੀ 'ਚ। ਇੱਧਰ ਖੜਾ ਹੰਟਰ, ਹੰਟਰ। ਹਾਂ, ਮਿਲਾਉਣੇ ਆ ਬਹਾਦਰ ਨੂੰ। ਬਹਾਦਰ ਓਏ, ਹਾਂ, ਕੱਢ ਲੈ ਚੋਬਰ ਆਪਣੇ ਬਾਜ। ਫਤਿਹ ਆ ਗਿਆ ਫਤਿਹ। ਗੇਟ ਭੇੜ ਦੇਣਾ ਬਾਅਦ ਚ। ਮੇਰੀ ਗਰਮੀ ਕਰਕੇ ਬਹੁਤ ਬੁਰਾ ਹਾਲ ਆ। ਕੂਲਰ ਕਾਲਰ ਲਾਏ ਹੋਏ ਆ ਪੂਰੇ, ਪਰ ਫਿਰ ਵੀ ਗਰਮੀ ਬਹੁਤ ਹੋ ਗਈ ਦੋ ਤਿੰਨ ਦਿਨਾਂ ਦੀ। ਹਰਗੁਣ ਆਪਣਾ ਥੋੜਾ ਸੁਸਤ ਜਿਹਾ ਖੜਾ ਵਾ। ਹਰਗੁਣ, ਮਿਲਦੇ ਹੁਣ ਆਪਾਂ ਕੱਲ੍ਹ ਵਾਲੀ ਵੀਡੀਓ 'ਚ। ਸਵੇਰੇ ਕੱਲ੍ਹ ਨੂੰ ਕੱਢਦੇ ਆ ਘੋੜੇ ਬਾਹਰ ਗੇੜਾ ਗੂੜਾ, ਕਿਉਂਕਿ ਸਵੇਰੇ ਥੋੜਾ ਮੌਸਮ ਠੀਕ ਹੁੰਦਾ ਵਾ।